Gurukul Public Senior Secondary School Bhikhiwind ਵਿਖੇ ਸਾਲਾਨਾ ਸਮਾਗਮ ਕਰਵਾਇਆ ਗਿਆ। ਬੱਚਿਆਂ ਵੱਲੋਂ ਪੇਸ਼ ਕੀਤੀਆਂ ਵੱਖ-ਵੱਖ ਕਾਰਗੁਜ਼ਾਰੀਆਂ ਨੇ ਸਮਾਗਮ ਦੀ ਸ਼ਾਨੋ ਸ਼ੌਕਤ ਨੂੰ ਵਧਾਇਆ, ਜਿਸ ਦਾ ਆਏ ਹੋਏ ਮਹਿਮਾਨਾਂ ਨੇ ਖੂਬ ਆਨੰਦ ਮਾਣਿਆ। ਪ੍ਰੋਗਰਾਮ ਦੀ ਸ਼ੁਰੂਆਤ ਸ਼ਬਦ ਗਾਇਨ ਜ਼ਰੀਏ ਕੀਤੀ ਗਈ। ਉਪਰੰਤ ਪੰਜਾਬੀ ਵਿਰਸਾ ਅਤੇ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਕਾਰਗੁਜ਼ਾਰੀਆਂ ਪੇਸ਼ ਕੀਤੀਆਂ ਗਈਆਂ। ਬੱਚਿਆਂ ਵੱਲੋਂ ਪੇਸ਼ ਸ਼ਹੀਦ ਭਗਤ ਸਿੰਘ ਨਾਲ ਉਸ ਦੀ ਭੈਣ ਅਮਰ ਕੌਰ ਵੱਲੋਂ ਮੁਲਾਕਾਤ ਸੰਬੰਧੀ ਕਾਰਗੁਜ਼ਾਰੀ ਨੇ ਸਭ ਨੂੰ ਪ੍ਰਭਾਵਿਤ ਕੀਤਾ। ਧੀਆਂ ਦੇ ਸੁਪਨੇ ਨਾਟਕ, ਜੋ ਸਮਾਜ ਦੇ ਧੀਆਂ ਪ੍ਰਤੀ ਦ੍ਰਿਸ਼ਟੀਕੋਣ ਦੀ ਪੇਸ਼ਕਾਰੀ ਸੀ, ਜਿਸ ਨੇ ਸਭ ਦੀਆਂ ਅੱਖਾਂ ਵਿੱਚ ਅੱਥਰੂ ਲਿਆ ਦਿੱਤੇ। ਅੰਤ ਵਿੱਚ ਪੰਜਾਬ ਦਾ ਜੋਸ਼ੀਲਾ ਪ੍ਰੋਗਰਾਮ ਭੰਗੜਾ ਅਤੇ ਗਿੱਧਾ ਪੇਸ਼ ਕੀਤਾ ਗਿਆ। ਮੈਡਮ ਅਮਨਦੀਪ ਕੌਰ ਵੱਲੋਂ ਬੱਚਿਆਂ ਵੱਲ ਵੱਖ-ਵੱਖ ਖੇਤਰਾਂ ਵਿੱਚ ਮਾਰੀਆਂ ਮੱਲਾਂ ਬਾਰੇ ਜਾਣਕਾਰੀ। ਬੱਚਿਆਂ ਵੱਲੋਂ ਸਾਲ ਭਰ ਦੀ ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀਆਂ ਕਾਰਨ ਮੁੱਖ ਮਹਿਮਾਨਾਂ ਅਤੇ ਗੁਰੂਕੁਲ ਸੰਸਥਾ ਦੇ ਮਾਲਕ ਸ੍ਰੀ ਦਲਜੀਤ ਮਲਹੋਤਰਾ ਜੀ ਅਤੇ ਮੈਡਮ ਸੋਨੀਆ ਮਲਹੋਤਰਾ ਵੱਲੋਂ ਸਨਮਾਨਿਤ ਕੀਤਾ ਗਿਆ। ਮੁੱਖ ਮਹਿਮਾਨਾਂ ਵੱਲੋਂ ਸਮਾਗਮ ਨੂੰ ਸੰਬੋਧਿਤ ਕੀਤਾ ਗਿਆ ਅਤੇ ਅੰਤ ਵਿੱਚ ਪ੍ਰਿੰਸੀਪਲ ਮੈਡਮ ਸੋਨੀਆ ਮਲਹੋਤਰਾ ਵੱਲੋਂ ਆਏ ਮੁੱਖ ਮਹਿਮਾਨਾਂ, ਮਾਪਿਆਂ ਅਤੇ ਸਕੂਲ ਦੇ ਸਮੁੱਚੇ ਸਟਾਫ ਦਾ ਧੰਨਵਾਦ ਕੀਤਾ ਗਿਆ।
ਤੋਰਦਾ ਹੈ ਵੇ ਤੂੰ ਵੀ ਦੱਸ ਕਿਹੜੇ ਦਿਲ ਨਾਲ।
ਬਸ ਮੇਰੀ ਧੀ, ਬਸ ਮੇਰੀ ਧੀਏ, ਮੈਨੂੰ ਤੰਗ ਨਾ ਕਰ ਪੁੱਤ।
ਸਾਨੂੰ ਤਾਂ ਰੱਬ ਨੇ ਕੋਈ ਵੀਰ ਵੀ ਨਹੀਂ ਦਿੱਤਾ।
ਭਰਾ ਹੋਣੇ ਵੀ ਬੜੇ ਜ਼ਰੂਰੀ ਹੁੰਦੇ ਨੇ, ਵੀਰ ਹੋਣੇ ਵੀ ਬੜੇ ਜ਼ਰੂਰੀ ਹੁੰਦੇ।
ਅੰਮੀਏ ਨੀ ਓਹਲੇ ਖੜ ਕੇ, ਦਿਲ ਤੇ ਹਾਏ ਪੱਥਰ ਧਰ ਕੇ, ਵਿੱਚੋਂ ਵਿੱਚੋਂ ਅੱਥਰੂ ਨਿਚੋੜਦੀ ਏ ਨੀ।
ਨੀ ਸਾਡਾ ਕਾਹਦਾ ਦਾਅਵਾ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ। ਇਹ ਵੈਣ ਸੁਣ ਕੇ ਤਾਂ ਉਹਨੇ ਮੈਨੂੰ ਭਈਆਂ ਦੀ ਪਤੀਲੀ ਵਾਂਗੂ ਮਾਂਜਿਆ, ਕਹਿੰਦਾ ਕੋਈ
ਕਿ ਇੱਕ ਦਿਲ ਚੋਂ ਦੁਆ ਨਿਕਲੇ ਨੀ ਧੀਏ, ਵਸਦੀ ਰਵੇਂ ਤੂੰ ਸਦਾ।
ਕੀ ਨਾਮ ਮੈਡਮ ਤੁਹਾਡਾ?
ਜੀ, ਮੇਰਾ ਨਾਮ ਸੋਨੀਆ ਮਲਹੋਤਰਾ। I am the principal of Gurukul Public Senior Secondary School.
ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਕਿਸ ਸੰਬੰਧ ਦੇ ਵਿੱਚ ਕਰਵਾਇਆ ਗਿਆ ਸਕੂਲ ਦੇ ਵਿੱਚ?
ਜੀ, ਇਹ ਮੇਰੇ ਸਕੂਲ ਦਾ ਐਨੂਅਲ ਫੰਕਸ਼ਨ ਸੀ, ਐਨੂਅਲ ਡੇ ਹੈ, ਜਿਹੜਾ ਕਿ ਹਰ ਸਾਲ ਮਨਾਇਆ ਜਾਂਦਾ ਹੈ। ਇਹਦੇ ਵਿੱਚ ਬੱਚਿਆਂ ਦੁਆਰਾ ਅਲੱਗ-ਅਲੱਗ ਆਈਟਮਸ ਪੇਸ਼ ਕੀਤੀਆਂ ਜਾਂਦੀਆਂ ਨੇ, ਸਮਾਜ ਦੀਆਂ ਕੁਰੀਤੀਆਂ ਨੂੰ ਲੈ ਕੇ, ਸਮਾਜ ਨੂੰ ਸੇਧ ਦੇਣ ਵਾਸਤੇ ਕਲਚਰ ਪ੍ਰੋਗਰਾਮ ਹੁੰਦਾ ਹੈ।
ਤੇ ਕਿੰਨੇ ਕੁ ਜਿਹੜੇ ਬੱਚਿਆਂ ਨੇ ਅੱਜ ਭਾਗ ਲਿਆ?
ਲਗਭਗ ਪੰਜ ਸੌ ਬੱਚਿਆਂ ਨੇ ਇਸ ਵਿੱਚ ਪਾਰਟਿਸਿਪੇਟ ਕੀਤਾ।
ਇਸ ਤੋਂ ਇਲਾਵਾ ਜਿਹੜਾ ਹੋਰ ਸਕੂਲ ਦੇ ਵਿੱਚ ਅ, ਬੱਚਿਆਂ ਲਈ ਕੀ ਫੈਸਿਲਿਟੀ?
ਜੀ, ਮੇਰਾ ਸਕੂਲ ਜਿਹੜਾ ਹੈ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਹੈ। ਮੇਰੇ ਕੋਲ ਸਾਰੀਆਂ ਸਟਰੀਮਸ ਨੇ, ਜਿਸ ਵਿੱਚ arts, commerce, medical, non medical. ਬੱਚਿਆਂ ਦਾ ਮੇਰੇ ਸਕੂਲ ਦਾ ਰਿਜ਼ਲਟ ਹਰ ਸਾਲ ਬਹੁਤ ਹੀ ਅੱਛਾ ਆਉਂਦਾ ਹੈ। ਹਰ ਸਾਲ ਮੇਰਾ ਸਕੂਲ ਦਾ ਰਿਜ਼ਲਟ ਜਿਹੜਾ ਹੰਡਰਡ ਪਰਸੈਂਟ ਹੁੰਦਾ ਹੈ। ਬੱਚਿਆਂ ਨੂੰ ਕਰਿਕੂਲਰ ਐਕਟੀਵਿਟੀਜ਼ ਦੇ ਨਾਲ ਜੋੜਿਆ ਜਾਂਦਾ ਹੈ। ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਧਾਰਮਿਕ ਸਿੱਖਿਆ ਦਾ ਵੀ ਖਾਸ ਪ੍ਰਬੰਧ ਕੀਤਾ ਹੁੰਦਾ ਹੈ। ਅਸੀਂ ਧਾਰਮਿਕ ਸਿੱਖਿਆ ਵੱਲ ਵੀ ਖਾਸ ਧਿਆਨ ਦਿੰਦੇ ਹਾਂ, ਬੱਚਿਆਂ ਦੀ ਨੈਤਿਕ ਸਿੱਖਿਆ ਵੱਲ ਵੀ ਧਿਆਨ ਦਿੰਦੇ ਹਾਂ। ਬੱਚਿਆਂ ਨੂੰ ਯੋਗ ਕਰਵਾਉਂਦੇ ਹਾਂ, ਬੱਚਿਆਂ ਦੇ ਮੈਂਟਲ ਸਟ੍ਰੈਸ ਨੂੰ ਦੂਰ ਕਰਨ ਵਾਸਤੇ ਮੈਡੀਟੇਸ਼ਨਸ ਕਰਵਾਉਂਦੇ ਹਾਂ। ਬੱਚਿਆਂ ਦੇ ਅਸੀਂ ਬੱਚਿਆਂ ਦੇ ਕਹਿਣ ਤੋਂ ਮੇਰਾ ਭਾਵ ਹੈ ਕਿ ਅਸੀਂ ਬੱਚਿਆਂ ਦਾ ਸਰਬਪੱਖੀ ਵਿਕਾਸ ਕਰਦੇ ਹਾਂ, ਸਿਰਫ ਪੜ੍ਹਾਈ ਹੀ ਨਹੀਂ, ਨਾਲ ਨਾਲ ਬਾਕੀ ਹੀ ਵੀ ਬੱਚਿਆਂ ਦਾ ਸਰਬਪੱਖੀ ਅਸੀਂ ਵਿਕਾਸ ਵੱਲ ਧਿਆਨ ਦਿੰਦੇ ਹਾਂ।
ਕਿੰਨਾ ਟਾਈਮ ਹੋ ਗਿਆ ਸਕੂਲ ਚੱਲਦੇ?
ਜੀ, ਮੇਰਾ ਸਕੂਲ ਜਿਹੜਾ ਹੈਗਾ ਇਹ ਲਗਭਗ ਦੋ ਹਜ਼ਾਰ ਤਿੰਨ ਦਾ।
ਕੁਝ ਕਹਿਣਾ ਚਾਹੁੰਦੇ ਹੋ ਅੱਜ?
ਜੀ, ਮੈਂ ਧੰਨਵਾਦ ਕਰਨਾ ਚਾਹਾਂਗੀ ਤੁਹਾਡਾ ਵੀ, ਪੇਰੈਂਟਸ ਦਾ ਵੀ, ਸਭ ਦਾ, ਜਿਹੜਾ ਮੈਨੂੰ ਇੰਨਾ ਸਾਥ ਦਿੰਦੇ ਨੇ, ਮੇਰੇ ਸਟੂਡੈਂਟਸ ਦਾ, ਸਭ ਦਾ। ਤੁਹਾਡਾ ਬਹੁਤ ਬਹੁਤ ਸਭ ਦਾ ਧੰਨਵਾਦ ਜੀ।